ਪੂਰੇ ਕਰੀਬ ਪੰਜ ਸੌ ਜ਼ਿਲ੍ਹੇ ਦੇ ਵਿੱਚ, ਦੇਸ਼ ਦੇ ਪੰਜ ਸੌ ਜ਼ਿਲ੍ਹੇ ਦੇ ਵਿੱਚ ਜੋ ਦੇਸ਼ ਦਾ ਸੰਯੁਕਤ ਮੋਰਚਾ ਆ, ਉਹ ਸਾਰਾ ਹੀ ਸਾਰੇ ਦਾ ਸਾਰਾ ਇੱਕ ਸਿਰਫ ਤਿੰਨ ਜਥੇਬੰਦੀਆਂ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਦਿੱਲੀ ਉਹਨਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਸੀ, ਉਹਦੇ ਤਹਿਤ ਉੱਥੇ ਗਈਆਂ ਹੋਈਆਂ ਨੇ। ਉਹ ਵੀ ਸਾਡਾ ਹੀ ਪਾਰਟ ਨੇ। ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਤਾਂ ਇਕੱਠਿਆਂ ਲੜਿਆ ਸੀ ਤੇ ਉਹਨਾਂ ਦੀ ਕਾਲ ਸੀ। ਤੇ ਇਹ ਮਤ ਸਮਝੇ ਸਰਕਾਰ ਤੇ ਉਹ ਵੱਖ ਨੇ ਜਾਂ ਅਸੀਂ ਵੱਖ ਨੇ। ਜਦੋਂ ਲੋੜ ਪੈਣ ਤੇ ਕਿਸੇ ਤਰ੍ਹਾਂ ਦੀ ਵੀ ਮਦਦ ਦੀ ਲੋੜ ਪਊਗੀ, ਪਿੰਡਾਂ ਦੇ ਲੋਕ ਇਸ ਗੱਲ ਦਾ ਇੰਤਜ਼ਾਰ ਕਰਦੇ ਨੇ ਕਿ ਸਾਨੂੰ ਆਗੂਆਂ ਦਾ ਕੋਈ ਨਾ ਕੋਈ ਸੁਨੇਹਾ ਆਵੇ। ਦਿਨ ਰਾਤ ਫੋਨ ਚੱਲਦੇ ਨੇ, ਪੁੱਛਦੇ ਨੇ ਵੀ ਪ੍ਰਧਾਨ ਜੀ ਕਿਆ ਗੱਲ ਉਹ ਸਾਡਾ ਪ੍ਰੋਗਰਾਮ ਨਹੀਂ, ਤੇ ਅਸੀਂ ਕਦੋਂ ਜਾਣਾ ਦਿੱਲੀ? ਜਾਣੀ ਇੰਨਾ ਕੁ ਉਤਸ਼ਾਹ ਆ ਲੋਕਾਂ ਦੇ ਵਿੱਚ। ਤੇ ਉਹਨਾਂ ਲੋਕਾਂ ਨੂੰ ਅਸੀਂ ਐਸ ਕੇ ਐਮ ਦਾ ਜਿਹੜਾ ਫੈਸਲਾ ਆ ਉਹਦਾ ਇੰਤਜ਼ਾਰ ਕਰਨ ਲਈ ਕਹਿੰਦੇ ਆ ਵੀ ਜਿੱਦਾਂ ਉਹ ਸੁਨੇਹਾ ਆਵੇਗਾ ਉਹਦੇ ਤਹਿਤ ਜਾਬਤੇ 'ਚ ਰਹਿ ਕੇ ਸਰਕਾਰ ਨੂੰ ਅੱਗੇ ਦੀ ਤਰ੍ਹਾਂ ਜਿੱਦਾਂ ਅੱਗੇ ਆਪਾਂ ਅੰਦੋਲਨ ਜਿੱਤ ਕੇ ਆਏ ਆ, ਹਰਾ ਕੇ ਆਏ ਆ ਸਰਕਾਰ ਨੂੰ, ਤੇ ਉਹ ਜਿਹੜੀਆਂ ਬਾਕੀ ਰਹਿੰਦੀਆਂ ਮੰਗਾਂ ਵੀ ਮਨਵਾਵਾਂਗੇ।